ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਬੱਕਰੀ ਮੰਡੀ ਪਿੰਡ ਭਾਗੀਵਾਦਰ। ਅੱਜ ਦੋਸਤੋ ਤੁਹਾਨੂੰ ਦਿਖਾਉਣੇ ਆ ਤੇ ਕਰਾਉਣੇ ਆ ਗੱਲਬਾਤ। ਅੱਜ ਮਿੱਤਰੋ, ਇਹ ਬੱਕਰੀ ਮੰਡੀ ਹੁਣ ਤਾਂ ਪਹਿਲਾਂ ਨਾਲੋਂ ਕਾਫੀ ਭਰਨ ਲੱਗ ਗਈ। ਪਹਿਲਾਂ ਥੋੜਾ ਜਿਹਾ ਘੱਟ ਭਰਦੀ ਸੀ, ਹੁਣ ਤਾਂ ਕਾਫੀ ਮਾਲ ਆਉਣ ਲੱਗ ਗਿਆ ਹਰ ਤਰ੍ਹਾਂ ਦਾ। ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਤੇ ਬਾਈ ਦੋਸਤੋ ਦਿਖਾ ਜੇ, ਆਹ ਦੇਖੋ ਮਾਲ ਤੇ ਵੀਡੀਓ ਮਾਰਦੀ ਇੱਧਰ। ਆਹ ਦੇਖੋ ਮਾਲ, ਜਿਵੇਂ ਇਸ ਤਰ੍ਹਾਂ ਦਾ ਮਾਲ ਹਨਾ, ਬਰਬਰੀ ਬੱਕਰੀਆਂ ਹੋ ਗਈਆਂ, ਬੀਟਲ ਬੱਕਰੀਆਂ ਹੋ ਗਈਆਂ। ਆਹ ਦੇਖੋ ਦੋਸਤੋ, ਮੁਰਗੇ ਤੇ ਮੁਰਗੀਆਂ ਵੀ ਆਈਆਂ। ਬਾਈ ਕੀ ਪ੍ਰਾਈਜ਼ ਇਹਨਾਂ ਦਾ? ਕੀ ਪ੍ਰਾਈਜ਼ ਇਹਨਾਂ ਦਾ? ਪੰਦਰਾਂ ਸੌ ਰੁਪਏ ਜੋੜੀ ਆ। ਜੋੜੀ ਆ। ਕਿਹੜੀ ਬਰੀਡ ਵੱਜਦੀ ਆ ਇਹ?
ਆਹ ਕੜਕਣਾ ਦਾ ਬਈ।
ਹਾਂ, ਅੱਛਾ ਅੱਛਾ।
ਉਹ ਪਹਿਲਾ ਕਿਹੜਾ ਗਾ?
ਤੇ ਆ ਆਪਣੇ ਸਿੰਪਲ ਆ ਗਏ, ਸੀਲ ਮੁਰਗੇ ਆ ਗਏ।
ਇਹ ਸੀਲ ਆ ਗਏ ਬਾਈ।
ਹਾਂ, ਸੀਲ ਮੁਰਗੇ ਆ ਗਏ, ਠੀਕ ਆ। ਇਹ ਲੜਾਈ ਕਰਦੇ ਲੜਨ ਵਾਲੇ, ਠੀਕ ਆ ਬਈ। ਇਹਨਾਂ ਦਾ ਕੀ ਪ੍ਰਾਈਜ਼ ਆ? ਪੱਚੀ ਪੱਚੀ ਸੌ ਰੁਪਇਆ, ਠੀਕ ਆ ਬਈ। ਆਹ ਮਾਲ ਵੀ ਆਪਣਾ ਹੀ ਆ। ਅੱਛਾ, ਅੱਜ ਬਈ ਦੋਸਤੋ, ਆ ਬਾਈ ਨੇ ਗਮਾਰੇ ਨੀਰਾ ਬਾਈ।
ਹਾਂ ਬਾਈ, ਗਮਾਰਿਆਂ ਦੀ ਵੀ ਆ, ਫੀਡ ਵੀ ਆਪਣੇ ਕੋਲੇ ਘਰੇ ਤਿਆਰ ਕਰ।
ਅੱਛਾ, ਗਮਾਰੇ ਦਾ ਨੀਰਾ ਬਾਈ ਕੀ ਰੇਟ ਆ?
ਢਾਈ ਸੌ ਰੁਪਏ ਦਾ ਗੱਟਾ ਬਾਈ ਇਹ ਇੱਕੀ ਬਾਈ ਕਿਲੋ ਦਾ, ਫੀਡ ਪੈਂਤੀ ਰੁਪਏ ਕਿਲੋ ਹੈ।
ਅੱਛਾ, ਪੈਂਤੀ ਰੁਪਏ ਕਿਲੋ।
ਜੇ ਬੰਦਾ ਲੈ ਜੇ ਹਾਂ
ਤੇ ਬਾਈ ਮਾੜੇ ਇੱਧਰ ਦਿਖਾ ਦੋਗੇ ਚੱਕ ਕੇ ਫੀਡ? ਮਾੜੀ ਆ ਵੀਡੀਓ ਬਣਾ ਲਈ ਮਾੜਾ ਜਿਹਾ।
ਖੁੱਲੀ ਲੈ ਕੇ ਜਾਣੀ ਹੈ ਕਿਸੇ ਨੇ, ਦੋ ਕਿਲੋ, ਚਾਰ ਕਿਲੋ, ਪੰਜ ਕਿਲੋ। ਜੇ ਬੰਦੇ ਦੇ ਨਾ ਪਾਸ ਆਵੇ ਵਾਪਸ, ਕੋਈ ਪ੍ਰੋਬਲਮ ਆ ਜੇ ਖਾ ਕੇ ਪਸ਼ੂਆਂ ਨੂੰ, ਭਾਵੇਂ ਬੰਦਾ ਵਾਪਸ ਕਰਕੇ ਆਪਦੇ ਪੈਸੇ ਲੈ ਜਾ ਸਕਦਾ।
ਅੱਛਾ, ਤੇ ਇਹਦੇ ਵਿੱਚ ਕੀ ਕੁਛ ਮਿਕਸ ਹੁੰਦਾ?
ਹਾਂਜੀ,
ਤੁਸੀਂ ਆਪ ਬਣਾਈ ਹੋਈ ਹੈ ਕਿ ਬਣੀ ਹੋਈ?
ਇਹਦੇ ਵਿੱਚ ਬਈ ਹਾਂ ਆਹ ਬਣਾਉਣੇ ਬਈ, ਆਪਣੇ ਕੋਲੇ ਪੰਜਾਹ ਜਾਨਵਰ ਆ ਘਰੇ, ਆਪਦੇ ਪਸ਼ੂਆਂ ਤੇ ਵਰਤਦੇ ਆ।
ਠੀਕ ਆ ਬਾਈ,
ਆਹ ਹੁਣ ਬੱਚਾ ਖਾਈ ਜਾਂਦਾ, ਰੁੱਖੀ ਖਾਈ ਜਾਵੇ, ਪਾਣੀ ਪੀ ਚੱਲੇ, ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਆ, ਠੀਕ ਆ, ਠੀਕ ਆ, ਓਕੇ।
ਯੂਨੀਵਰਸਿਟੀ ਦਾ ਫਾਰਮੂਲਾ ਲੁਧਿਆਣੇ ਯੂਨੀਵਰਸਿਟੀ।
ਅੱਛਾ ਬਾਈ, ਮਾੜੇ ਦੱਸੋ ਇਹਦੇ ਵਿੱਚ ਕੀ ਕੁਛ ਹੁੰਦਾ?
ਇਹਦੇ ਵਿੱਚ ਬਈ ਤਿੰਨ ਅਨਾਜ, ਦੋ ਖਲਾਂ, ਤਿੰਨ ਛਿਲਕੇ, ਮਿਨਰਲ ਮਿਕਸਚਰ, ਨੂਣ ਤੇ ਮਿੱਠਾ ਸੋਡਾ।
ਠੀਕ ਹੈ।
ਹਾਂ, ਪੈਂਤੀ ਰੁਪਏ ਕਿਲੋ ਆ ਬਈ ਇਹ।
ਤੇ ਬਈ ਕਿੰਨੇ ਰੁਪਏ ਕਿਲੋ ਪਊਗੀ? ਪੈਂਤੀ ਰੁਪਏ ਕਿਲੋ।
ਹਾਂ
ਅੱਛਾ, ਤੇ ਬਾਈ ਆਪਣਾ ਐਡਰੈਸ ਜੇ ਬੰਦੇ ਨੇ ਇਕੱਠੀ ਮੰਗਵਾਉਣੀ ਹੋਵੇ?
ਆਪਣਾ ਬਈ, ਹਾਂ ਭਾਗੀ ਬੰਦਰ ਨਹੀਂ, ਘਰੋਂ ਆਪਣੇ ਆ ਕੇ ਕੋਲੇ ਖੜ ਕੇ ਬਣਵਾ ਕੇ ਲਿਜਾ ਸਕਦਾ।
ਹਾਂ, ਆਪ ਪ੍ਰੋਪਰ ਐਡਰੈਸ ਦੱਸ ਦਿਓ ਆਪਣਾ।
ਹਾਂ, ਪਿੰਡ ਭਾਗੀ ਬੰਦਰ ਬਈ, ਤਹਿਸੀਲ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ। ਨੰਬਰ ਹੈਗਾ ਚੁਰਾਨਵੇਂ ਇੱਕ ਸੌ ਸਤੱਤਰ ਇਕਾਹਠ ਇੱਕ ਸੌ ਪੰਤਾਲੀ।
ਠੀਕ ਆ ਬਾਈ,
ਆਪਣੇ ਕੋਲੇ ਜਾਨਵਰ ਵੀ ਹੁੰਦੇ ਚੰਗੀ ਕੁਆਲਿਟੀ ਦੇ, ਘਰੇ ਬੰਦੇ ਨੇ ਲੈਣੇ ਹੋਣ, ਫੀਡ ਵੀ ਹੁੰਦੀ ਹੈ।
ਠੀਕ ਆ ਬਾਈ, ਠੀਕ ਆ, ਓਕੇ ਓਕੇ ਬਾਈ, ਠੀਕ ਆ, ਠੀਕ ਆ ਬਾਈ, thank
ਹਾਂ, ਕੋਈ ਵੀ ਬੰਦੇ ਨੂੰ ਕਿਸੇ ਨੂੰ ਕਦੇ ਵੀ ਕੋਈ ਪ੍ਰੋਬਲਮ ਹੋਵੇ, ਜਦੋਂ ਬੰਦਾ ਮਰਜ਼ੀ ਫੋਨ ਕਰਕੇ ਪੁੱਛ ਸਕਦਾ, ਚੌਵੀ ਘੰਟੇ ਜਦੋਂ ਮਰਜ਼ੀ।
ਠੀਕ ਆ ਬਾਈ। ਇੱਕ ਨੰਬਰ ਦੂਰੀ ਆ, ਫਿਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਸਤੱਤਰ ਇਕਾਹਠ ਇੱਕ ਸੌ ਪੰਤਾਲੀ। ਕਈ ਵਾਰੀ ਕੋਈ ਨਵੇਂ ਬੰਦੇ ਦਾ ਜਾਨਵਰ ਢਿੱਲਾ ਹੁੰਦਾ ਜਾਂ ਕੁਛ ਦਵਾਈ ਬੂਟੀ ਪੁੱਛਣੀ, ਜਦੋਂ ਮਰਜ਼ੀ ਪੁੱਛ ਸਕਦਾ।
ਹਾਂ ਹਾਂ, ਠੀਕ ਹੈ। ਕੀ ਨਾਂ ਕੀ ਹੈ ਬਾਈ?
ਗੁਰਦੀਪ ਸਿੰਘ ਆ ਬਈ ਮੇਰਾ ਨਾਮ।
ਲਓ ਬਈ ਦੋਸਤੋ, ਬਾਈ ਗੁਰਦੀਪ ਸਿੰਘ ਨੇ ਨੰਬਰ ਬੋਲਤਾ ਸਕਰੀਨ ਤੇ। ਕੋਈ ਵੀ ਪ੍ਰੋਬਲਮ ਹੋਵੇ, ਫੀਡ ਲੈਣੀ ਹੋਵੇ ਜਾਂ ਗਮਾਰੇ ਲੈਣਾ, ਇਹਨਾਂ ਦਾ ਫੋਨ ਨੰਬਰ ਤੇ ਕੰਟੈਕਟ ਕਰਕੇ ਲੈ ਸਕਦੇ ਹੋ। ਹੋਰ ਵੀ ਕੋਈ ਪ੍ਰੋਬਲਮ ਹੋਵੇ, ਹਾਂ, ਜਾਨਵਰਾਂ ਢਿੱਲਾ ਮਿੱਠਾ ਹੋਵੇ, ਇਹਨਾਂ ਨੂੰ ਬਾਈ ਨੂੰ ਬਹੁਤ ਨੌਲੇਜ ਆ ਤੇ ਫੋਨ ਤੇ ਜਾਣਕਾਰੀ ਲੈ ਸਕਦਾ।
ਕਈ ਵਾਰੀ ਕੋਈ ਜਾਨਵਰ ਢਿੱਲਾ ਮੱਠਾ ਹੁੰਦਾ, ਬੰਦੇ ਨੇ ਪੁੱਛਣਾ ਹੁੰਦਾ, ਕਰਕੇ ਭਲਾ ਬਾਈ।
ਅੱਜ ਬਾਈ ਦੋਸਤੋ, thank you.
ਥੋੜੀ ਜੀ ਗਰਮੀ ਕਰਕੇ ਤਾਂ ਇਸ ਤਰ੍ਹਾਂ ਉਹ ਘੱਟ ਆ, ਸ਼ਾਮ ਨੂੰ ਸੌਦੇ ਸੂਦੇ ਵਧੀਆ ਹੁੰਦੇ ਆ ਹਨਾ। ਗਰਮੀ ਕਰਕੇ ਮਾਲ ਵੀ ਬੈਠੇ ਆ, ਤਾਂ ਕਰਕੇ ਥੋੜੀ ਜ਼ਿਆਦਾ ਪ੍ਰੋਬਲਮ ਹੁੰਦੀ ਆ ਹਨਾ। ਤੇ ਆਜੋ ਬਾਈ। ਤੇ ਬਾਈ ਨੇ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹਨਾ। ਇੱਥੇ ਲੰਗਰ ਦਾ ਚਾਹ ਵੀ ਪੀ ਸਕਦੇ ਹੋ ਤੇ ਲੰਗਰ ਵੀ ਛਕਦੇ ਹੋ। ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ ਚਾਹ ਪਾਣੀ ਦਾ ਤੇ ਲੰਗਰ ਦਾ। ਤੇ ਖੁੱਲਾ ਲੰਗਰ ਆ, ਜਦੋਂ ਮਰਜ਼ੀ ਛਕ ਸਕਦੇ ਹੋ। ਆਜੋ ਬਾਈ। ਆਹ ਦੇਖੋ ਚੰਗਾ ਬੀਟਲ ਦਾ ਬਰੀਡ ਬੱਕਰਾ ਦੀ ਨਸਲ ਦਾ। ਆਹ ਬਰਬਰੀ ਆ ਗਈਆਂ। ਬਾਪੂ ਜੀ, ਆ ਦੱਸੋਗੇ ਇਹਨਾਂ ਦਾ ਕੀ ਪ੍ਰਾਈਸ ਆ ਜੀ?
ਹਾਂਜੀ, ਇਹ ਦੋ ਦੋ ਮਹੀਨੇ ਦੀਆਂ ਗੱਭਣਾਂ ਸ਼ੇਰ ਦੋਨੇ।
ਅੱਛਾ ਜੀ।
ਇਹਨਾਂ ਗਿਆਰਾਂ ਗਿਆਰਾਂ ਹੈ।
ਇਹ ਬਰਬਰੀ ਵੀ ਆ?
ਬਰਬਰੀ ਹੈ, ਇੱਕ ਇੱਧਰ ਬੈਠੀ ਹੈ, ਸੂਈ ਹੈ।
ਅੱਛਾ ਜੀ, ਇਹਨਾਂ ਦਾ ਗਿਆਰਾਂ ਗਿਆਰਾਂ ਮੰਗਦੇ ਹੋ?
ਇਹਨਾਂ ਦਾ ਗਿਆਰਾਂ ਗਿਆਰਾਂ।
ਅੱਛਾ ਜੀ, ਹੋਰ ਬਾਪੂ ਕਿਹੜੀ ਆ? ਇਹਨਾਂ ਮਾਰੀ ਕੈਮਰਾ ਗਿਆ।
ਇੱਧਰ ਆ ਬੈਠੀ ਹੈ ਸੂਈ, ਸੂਈ ਹੈ ਬੱਕਰੀ ਇਹ, ਉਹ ਬੱਚਾ ਇਹਦਾ ਹੋਸ।
ਅੱਛਾ, ਆ ਬੱਚਾ ਇਹ ਇੱਕ ਬ-
ਇੱਕ ਇੱਕ ਬੱਚਾ ਹੈ।
ਇਹ ਪਾਠਾ ਕਿ ਬੱਕਰਾ?
ਬੱਕਰਾ ਬੱਕਰਾ।
ਅੱਛਾ, ਬੱਕਰਾ ਗਾ, ਠੀਕ ਹੈ।
ਹਾਂ, ਇਹਦਾ ਬਾਰਾਂ ਹਜ਼ਾਰ ਹੈ।
ਇਹਦਾ ਬਾਰਾਂ ਹਜ਼ਾਰ ਰੁਪਇਆ।
ਹਾਂਜੀ ਹਾਂਜੀ,
ਠੀਕ ਹੈ ਜੀ, ਚਲੋ ਠੀਕ ਹੈ ਜੀ।
ਧੰਨਵਾਦ।
ਹਾਂ ਹਾਂ ਜੀ, ਉਹ ਵੀਡੀਓ ਰੋਕ ਦਿਓ।